Hello hello. ਸੋ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੱਡੀ ਅੰਦਰ ਗਈ ਸੀਗੀ, ਉਸ ਦੇ ਵਿੱਚ ਬਾਹਰ ਕਿਸੇ ਨੂੰ ਲੈ ਕੇ ਆਇਆ ਜਾ ਰਿਹਾ ਹੈ। ਤਾਂ ਤਸਵੀਰ ਇਸ ਸਮੇਂ ਹਫੜਾ ਦਫੜੀ ਮਾਹੌਲ ਬਣ ਚੁੱਕਿਆ ਹੈ ਤੇ ਉੱਥੇ ਹੀ ਵੱਡੀ ਖਬਰ ਇਹ ਹੈ ਕਿ Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਗ੍ਰਿਫਤਾਰੀ ਹੋ ਚੁੱਕੀ ਹੈ। ਜਿਹੜੇ ਪੁਲਿਸ ਦੇ ਅਧਿਕਾਰੀ ਨੇ, ਵਿਜੀਲੈਂਸ ਦੇ ਅਧਿਕਾਰੀ ਨੇ, ਉਹ ਇਸ ਸਮੇਂ ਬਾਹਰ ਆਉਂਦੇ ਹੋਏ ਦਿਖ ਰਹੇ ਨੇ, ਦੇ ਵਿੱਚ ਨੇ। ਤਾਂ ਉੱਥੇ ਹੀ ਇਹ ਪਾ ਲਿੱਤੀ ਗਈ ਹੈ। ਹਾਲੇ ਕੁਝ ਕਲੀਅਰ ਤੱਕ ਨਹੀਂ ਹੋ ਸਕਿਆ, ਪਰ ਦੇਖ ਸਕਦੇ ਹੋ ਕਿ ਜਿਹੜੀ ਪੁਲਿਸ ਦੀ ਗੱਡੀ ਸੀ, ਜਿਹੜੀ ਅੰਦਰ ਗਈ ਸੀ, ਉਹ ਇਸ ਸਮੇਂ ਬਾਹਰ ਆ ਚੁੱਕੀ ਹੈ।
Exclusive ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਇਸ ਸਮੇਂ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹੈ ਤੇ ਉੱਧਰ ਹੀ ਦੂਜੇ ਪਾਸੇ ਪੂਰੀ ਜਿਹੜੀ ਹੈ ਵਿਜੀਲੈਂਸ ਦੀ ਟੀਮ ਵੀ ਮੌਜੂਦ ਹੈ। ਤਾਂ ਇੱਕ ਹਲਚਲ ਜ਼ਰੂਰ ਦੇਖਣ ਨੂੰ ਮਿਲੀ ਹੈ। ਹਲਚਲ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ। ਜਿਹੜੀ ਬਲੈਰੋ ਗੱਡੀ ਅੰਦਰ ਗਈ ਸੀ, ਉਹ ਬਲੈਰੋ ਗੱਡੀ ਬਾਹਰ ਆ ਰਹੀ ਹੈ। ਤਾਂ ਉਸ ਬਲੈਰੋ ਗੱਡੀ ਦੇ ਵਿੱਚ ਹੋ ਸਕਦਾ ਹੈ ਕਿ Raman Arora ਮੌਜੂਦ ਨੇ। ਤੁਹਾਨੂੰ ਜਲਦ ਹੀ ਇਸ ਦੀ ਤਸਵੀਰ ਸਾਂਝੀ ਕਰ ਰਹੇ ਹਾਂ। ਨਾਲ ਦੀ ਨਾਲ ਕਾਲੇ ਰੰਗ ਦੀ ਜਿਹੜੀ ਇੱਕ ਬਲੈਰੋ ਗੱਡੀ ਹੈ, ਜੋ ਕਿ ਜਿਸ ਦੇ ਵਿੱਚ Raman Arora ਮੌਜੂਦ ਨੇ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ ਇਸ ਸਮੇਂ। ਹਾਲਾਂਕਿ ਭਾਰੀ ਸੁਰੱਖਿਆ ਦੇ ਵਿੱਚ ਉਹਨਾਂ ਨੂੰ ਲੈ ਕੇ ਜ਼ਰੂਰ ਜਾਇਆ ਜਾ ਰਿਹਾ ਹੈ। ਤਾਂ ਪਿਛਲੇ ਦਿਨੀ ਜਿਹੜੀ ਸਿਕਿਉਰਿਟੀ ਖੋਹ ਲਈ ਗਈ ਸੀ। ਸੋ ਇਹ ਤਸਵੀਰ ਹੈ, Raman Arora ਦੇ ਘਰ ਦੀ ਤਸਵੀਰ ਹੈ, Raman Arora ਦੇ ਘਰ। ਤਾਂ Raman Arora ਦੀ ਜਿਹੜੀ ਅਰੈਸਟ ਹੈ ਉਹ ਪੈ ਚੁੱਕੀ ਹੈ। Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਘਰ ਦੇ ਅੰਦਰੋਂ ਜਿਹੜਾ ਲੈ ਕੇ ਜਾਇਆ ਜਾ ਸੋ ਵਿਧਾਇਕ Raman Arora ਨੂੰ ਇਸ ਸਮੇਂ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ। ਗ੍ਰਿਫਤਾਰੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਨੇ। ਪੁਲਿਸ ਜਿਹੜੀ ਹੈ ਉਹ Raman Arora ਨੂੰ ਆਪਣੇ ਨਾਲ ਲੈ ਕੇ ਜਾ ਚੁੱਕੀ ਹੈ। ਹਾਲਾਂਕਿ ਉਸ ਤੋਂ ਬਾਅਦ ਮੈਡੀਕਲ ਕੀਤਾ ਜਾਵੇਗਾ, ਪਰ ਹਾਲੇ ਤੱਕ ਕੁਝ ਵੀ ਜਿਹੜਾ ਹੈ ਸਪਸ਼ਟ ਨਹੀਂ ਕੀਤਾ ਗਿਆ ਕਿ ਅੰਦਰੋਂ ਕੀ ਬਰਾਮਦ ਹੋਇਆ ਹੈ, ਕੀ ਵਿਜੀਲੈਂਸ ਦੀ ਜਿਹੜੀ ਤਲਾਸ਼ੀ ਲਈ ਗਈ ਹੈ ਉਸ ਦੌਰਾਨ ਕੀ ਕੀ ਅੰਦਰੋਂ ਜਿਹੜੀ ਹੈ ਬਰਾਮਦਗੀ ਜਿਹੜੀ ਹੈ ਕੀਤੀ ਗਈ ਹੈ। ਤਾਂ ਫਿਲਹਾਲ ਦੇ ਲਈ ਇਸ ਸਮੇਂ Raman Arora ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ। ਆਹ ਤਸਵੀਰ ਤੁਸੀਂ ਦੇਖ ਸਕਦੇ ਹੋ, Raman Arora ਦੇ ਘਰ ਦੀ ਤਸਵੀਰ ਹੈ, ਜਿੱਥੇ ਕਿ ਕੁਝ ਸਮੇਂ ਪਹਿਲੇ ਪੁਲਿਸ ਪਾਰਟੀ ਕਾਫੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਸੀ। ਇਸ ਸਮੇਂ ਵੀ ਜਿਹੜੀ ਹੈ ਪੁਲਿਸ ਬਲ ਜ਼ਰੂਰ ਮੌਜੂਦ ਨੇ, ਪਰ ਇੱਥੋਂ ਦੀ ਹੁਣ Raman Arora ਨੂੰ ਲੈ ਕੇ ਜਾ ਚੁੱਕੀ ਹੈ ਪੁਲਿਸ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਸਭ ਕਲੀਅਰ ਹੋਵੇਗਾ ਕਿ ਕਿੰਨੀ ਜਿਹੜੀ ਹੈ ਅੰਦਰੋਂ ਨੋਟ ਬਰਾਮਦ ਹੋਏ ਨੇ, ਕਿਉਂਕਿ ਨੋਟਾਂ ਗਿਣਨ ਵਾਲੀ ਜਿਹੜੀ ਮਸ਼ੀਨ ਵੀ ਜ਼ਰੂਰ ਅੰਦਰ ਆਈ ਸੀ। ਤਿੰਨ ਬਰੀਫ ਕੇਸ ਕਿਹਾ ਜਾ ਰਿਹਾ ਸੀ ਕਿ ਤਿੰਨ ਬਰੀਫ ਕੇਸ, ਤਿੰਨ ਅਟੈਚੀ ਜਿਹੜੇ ਕਿ ਘਰ ਦੇ ਅੰਦਰ ਲੈ ਕੇ ਗਏ ਸੀ, ਤਾਂ ਉਹਦੇ ਵਿੱਚ ਕਿੰਨੀ ਕੁ ਅਮਾਊਂਟ ਹੈ ਜਾਂ ਕਿੰਨੇ ਕੁ ਪੈਸੇ ਨੇ ਉਹਨਾਂ ਦੇ ਵਿੱਚ ਲੈ ਕੇ ਗਏ ਨੇ। ਤਾਂ ਫਿਲਹਾਲ ਦੇ ਲਈ ਇਹ ਜਿਹੜੀ ਤਸਵੀਰ ਹੈ ਤੁਹਾਡੇ ਨਾਲ Ajit ਵੱਲੋਂ ਸਾਂਝੀ ਕੀਤੀ ਗਈ ਹੈ। ਜਲਦੀ ਜਿਹੜੀ ਜਾਣਕਾਰੀ ਆਵੇਗੀ ਤੁਹਾਡੇ ਨਾਲ ਉਹ ਵੀ ਸਾਂਝੀ ਕੀਤੀ ਜਾਵੇਗੀ। ਫਿਲਹਾਲ ਦੇ ਲਈ ਤੁਸੀਂ Ajit ਦੇ ਨਾਲ ਬਣੇ ਰਹੋ। ਕੈਮਰਾਮੈਨ ਅੰਕਿਤ ਗੁਪਤਾ ਦੇ ਨਾਲ ਮੇਘਾ ਸੇਠੀ, ਜਲੰਧਰ।
ਬਾਹਰ ਆ ਰਹੀ ਹੈ ਤਸਵੀਰ ਦੀ ਤੁਹਾਨੂੰ ਦਿਖਾ ਦਈਏ।
Hello hello hello. ਸੋ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੱਡੀ ਅੰਦਰ ਗਈ ਸੀਗੀ ਉਸ ਦੇ ਵਿੱਚ ਬਾਹਰ ਕਿਸੇ ਨੂੰ ਲੈ ਕੇ ਆਇਆ ਜਾ ਰਿਹਾ ਹੈ। ਤਾਂ ਤਸਵੀਰ ਇਸ ਸਮੇਂ ਹਫੜਾ ਦਫੜੀ ਮਾਹੌਲ ਬਣ ਚੁੱਕਿਆ ਹੈ ਤੇ ਉੱਥੇ ਹੀ ਵੱਡੀ ਖਬਰ ਇਹ ਹੈ ਕਿ Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਗ੍ਰਿਫਤਾਰੀ ਹੋ ਚੁੱਕੀ ਹੈ। ਜਿਹੜੇ ਪੁਲਿਸ ਦੇ ਅਧਿਕਾਰੀ ਨੇ, ਵਿਜੀਲੈਂਸ ਦੇ ਅਧਿਕਾਰੀ ਨੇ, ਉਸ ਸਮੇਂ ਬਾਹਰ ਆਉਂਦੇ ਹੋਏ ਦਿਖ ਰਹੇ ਨੇ ਦੇ ਵਿੱਚ ਨੇ, ਤਾਂ ਉੱਥੇ ਹੀ ਇਹ ਪਾ ਲਿੱਤੀ ਗਈ ਹੈ। ਹਾਲੇ ਕੁਝ ਕਲੀਅਰ ਤੱਕ ਨਹੀਂ ਹੋ ਸਕਿਆ, ਪਰ ਦੇਖ ਸਕਦੇ ਹੋ ਕਿ ਜਿਹੜੀ ਪੁਲਿਸ ਦੀ ਗੱਡੀ ਸੀ ਜਿਹੜੀ ਅੰਦਰ ਗਈ ਸੀ ਉਹ ਇਸ ਸਮੇਂ ਬਾਹਰ ਆ ਚੁੱਕੀ ਹੈ।
Exclusive ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਇਸ ਸਮੇਂ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹੈ ਤੇ ਉੱਧਰ ਹੀ ਦੂਜੇ ਪਾਸੇ ਪੂਰੀ ਜਿਹੜੀ ਹੈ ਵਿਜੀਲੈਂਸ ਦੀ ਟੀਮ ਵੀ ਮੌਜੂਦ ਹੈ। ਤਾਂ ਇੱਕ ਹਲਚਲ ਜ਼ਰੂਰ ਦੇਖਣ ਨੂੰ ਮਿਲੀ ਹੈ। ਹਲਚਲ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ। ਜਿਹੜੀ ਬਲੈਰੋ ਗੱਡੀ ਅੰਦਰ ਗਈ ਸੀ ਉਹ ਬਲੈਰੋ ਗੱਡੀ ਬਾਹਰ ਆ ਰਹੀ ਹੈ। ਤਾਂ ਉਸ ਬਲੈਰੋ ਗੱਡੀ ਦੇ ਵਿੱਚ ਹੋ ਸਕਦਾ ਹੈ ਕਿ Raman Arora ਮੌਜੂਦ ਨੇ। ਤੁਹਾਨੂੰ ਜਲਦ ਹੀ ਇਸ ਦੀ ਤਸਵੀਰ ਸਾਂਝੀ ਕਰ ਰਹੇ ਹਾਂ। ਨਾਲ ਦੀ ਨਾਲ ਕਾਲੇ ਰੰਗ ਦੀ ਜਿਹੜੀ ਇੱਕ ਬਲੈਰੋ ਗੱਡੀ ਹੈ ਜੋ ਕਿ ਜਿਸ ਦੇ ਵਿੱਚ Raman Arora ਮੌਜੂਦ ਨੇ, ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ ਇਸ ਸਮੇਂ। ਹਾਲਾਂਕਿ ਭਾਰੀ ਸੁਰੱਖਿਆ ਦੇ ਵਿੱਚ ਉਹਨਾਂ ਨੂੰ ਲੈ ਕੇ ਜ਼ਰੂਰ ਜਾਇਆ ਜਾ ਰਿਹਾ ਹੈ। ਤਾਂ ਪਿਛਲੇ ਦਿਨੀ ਜਿਹੜੀ ਸਿਕਿਉਰਿਟੀ ਖੋਹ ਲਈ ਗਈ ਸੀ। ਸੋ ਇਹ ਤਸਵੀਰ ਹੈ Raman Arora ਦੇ ਘਰ ਦੀ ਤਸਵੀਰ ਹੈ। Raman Arora ਦੇ ਘਰ ਤਾਂ Raman Arora ਦੀ ਜਿਹੜੀ ਅਰੈਸਟ ਹੈ ਉਹ ਪੈ ਚੁੱਕੀ ਹੈ। Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਘਰ ਦੇ ਅੰਦਰੋਂ ਜਿਹੜਾ ਲੈ ਕੇ ਜਾਇਆ ਜਾ। ਸੋ ਵਿਧਾਇਕ Raman Arora ਨੂੰ ਇਸ ਸਮੇਂ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ। ਗ੍ਰਿਫਤਾਰੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਨੇ। ਪੁਲਿਸ ਜਿਹੜੀ ਹੈ ਉਹ Raman Arora ਨੂੰ ਆਪਣੇ ਨਾਲ ਲੈ ਕੇ ਜਾ ਚੁੱਕੀ ਹੈ। ਉਸ ਤੋਂ ਬਾਅਦ ਮੈਡੀਕਲ ਕੀਤਾ ਜਾਵੇਗਾ, ਪਰ ਹਾਲੇ ਤੱਕ ਕੁਝ ਵੀ ਜਿਹੜਾ ਹੈ ਸਪਸ਼ਟ ਨਹੀਂ ਕੀਤਾ ਗਿਆ ਕਿ ਅੰਦਰੋਂ ਕੀ ਬਰਾਮਦ ਹੋਇਆ ਹੈ, ਕੀ ਵਿਜੀਲੈਂਸ ਦੀ ਜਿਹੜੀ ਤਲਾਸ਼ੀ ਲਈ ਗਈ ਹੈ ਉਸ ਦੌਰਾਨ ਕੀ ਕੀ ਅੰਦਰੋਂ ਜਿਹੜੀ ਹੈ ਬਰਾਮਦਗੀ ਜਿਹੜੀ ਹੈ ਕੀਤੀ ਗਈ ਹੈ। ਤਾਂ ਫਿਲਹਾਲ ਦੇ ਲਈ ਇਸ ਸਮੇਂ Raman Arora ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ। ਆਹ ਤਸਵੀਰ ਤੁਸੀਂ ਦੇਖ ਸਕਦੇ ਹੋ, Raman Arora ਦੇ ਘਰ ਦੀ ਤਸਵੀਰ ਹੈ, ਜਿੱਥੇ ਕਿ ਕੁਝ ਸਮੇਂ ਪਹਿਲੇ ਪੁਲਿਸ ਪਾਰਟੀ ਕਾਫੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਸੀ। ਇਸ ਸਮੇਂ ਵੀ ਜਿਹੜੀ ਹੈ ਪੁਲਿਸ ਬਲ ਜ਼ਰੂਰ ਮੌਜੂਦ ਨੇ, ਪਰ ਇੱਥੋਂ ਦੀ ਹੁਣ Raman Arora ਨੂੰ ਲੈ ਕੇ ਜਾ ਚੁੱਕੀ ਹੈ ਪੁਲਿਸ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਸਭ ਕਲੀਅਰ ਹੋਵੇਗਾ ਕਿ ਕਿੰਨੀ ਜਿਹੜੀ ਹੈ ਅੰਦਰੋਂ ਨੋਟ ਬਰਾਮਦ ਹੋਏ ਨੇ, ਕਿਉਂਕਿ ਨੋਟਾਂ ਗਿਣਨ ਵਾਲੀ ਜਿਹੜੀ ਮਸ਼ੀਨ ਵੀ ਜ਼ਰੂਰ ਅੰਦਰ ਆਈ ਸੀ। ਤਿੰਨ ਬਰੀਫ ਕੇਸ ਕਿਹਾ ਜਾ ਰਿਹਾ ਸੀ ਕਿ ਤਿੰਨ ਬਰੀਫ ਕੇਸ, ਤਿੰਨ ਅਟੈਚੀ ਜਿਹੜੇ ਕਿ ਘਰ ਦੇ ਅੰਦਰ ਲੈ ਕੇ ਗਏ ਸੀ, ਤਾਂ ਉਹਦੇ ਵਿੱਚ ਕਿੰਨੀ ਕੁ ਅਮਾਊਂਟ ਹੈ ਜਾਂ ਕਿੰਨੇ ਕੁ ਪੈਸੇ ਨੇ ਉਹਨਾਂ ਦੇ ਵਿੱਚ ਲੈ ਕੇ ਗਏ ਨੇ। ਤਾਂ ਫਿਲਹਾਲ ਦੇ ਲਈ ਇਹ ਜਿਹੜੀ ਤਸਵੀਰ ਹੈ ਤੁਹਾਡੇ ਨਾਲ Ajit ਵੱਲੋਂ ਸਾਂਝੀ ਕੀਤੀ ਗਈ ਹੈ। ਜਲਦੀ ਜਿਹੜੀ ਜਾਣਕਾਰੀ ਆਵੇਗੀ ਤੁਹਾਡੇ ਨਾਲ ਉਹ ਵੀ ਸਾਂਝੀ ਕੀਤੀ ਜਾਵੇਗੀ। ਫਿਲਹਾਲ ਦੇ ਲਈ ਤੁਸੀਂ Ajit ਦੇ ਨਾਲ ਬਣੇ ਰਹੋ। ਕੈਮਰਾਮੈਨ ਅੰਕਿਤ ਗੁਪਤਾ ਦੇ ਨਾਲ ਮੇਘਾ ਸੇਠੀ, ਜਲੰਧਰ।
ਬਾਹਰ ਆ ਰਹੀ ਹੈ ਤਸਵੀਰ ਦੀ।
Hello, hello, hello. ਸੋ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੱਡੀ ਅੰਦਰ ਗਈ ਸੀਗੀ, ਉਸ ਦੇ ਵਿੱਚ ਬਾਹਰ ਕਿਸੇ ਨੂੰ ਲੈ ਕੇ ਆਇਆ ਜਾ ਰਿਹਾ ਹੈ। ਤਾਂ ਤਸਵੀਰ ਇਸ ਸਮੇਂ ਹਫੜਾ ਦਫੜੀ ਮਾਹੌਲ ਬਣ ਚੁੱਕਿਆ ਹੈ ਤੇ ਉੱਥੇ ਹੀ ਵੱਡੀ ਖਬਰ ਇਹ ਹੈ ਕਿ Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਗ੍ਰਿਫਤਾਰੀ ਹੋ ਚੁੱਕੀ ਹੈ। ਜਿਹੜੇ ਪੁਲਿਸ ਦੇ ਅਧਿਕਾਰੀ ਨੇ, ਵਿਜੀਲੈਂਸ ਦੇ ਅਧਿਕਾਰੀ ਨੇ, ਉਸ ਸਮੇਂ ਬਾਹਰ ਆਉਂਦੇ ਹੋਏ ਦਿਖ ਰਹੇ ਨੇ ਦੇ ਵਿੱਚ ਨੇ। ਤਾਂ ਉੱਥੇ ਹੀ ਇਹ ਪਾ ਲਿੱਤੀ ਗਈ ਹੈ। ਹਾਲੇ ਕੁਝ ਕਲੀਅਰ ਤੱਕ ਨਹੀਂ ਹੋ ਸਕਿਆ, ਪਰ ਦੇਖ ਸਕਦੇ ਹੋ ਕਿ ਜਿਹੜੀ ਪੁਲਿਸ ਦੀ ਗੱਡੀ ਸੀ, ਜਿਹੜੀ ਅੰਦਰ ਗਈ ਸੀ, ਉਹ ਇਸ ਸਮੇਂ ਬਾਹਰ ਆ ਚੁੱਕੀ ਹੈ।
Exclusive ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਇਸ ਸਮੇਂ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹੈ ਤੇ ਉੱਧਰ ਹੀ ਦੂਜੇ ਪਾਸੇ ਪੂਰੀ ਜਿਹੜੀ ਹੈ ਵਿਜੀਲੈਂਸ ਦੀ ਟੀਮ ਵੀ ਮੌਜੂਦ ਹੈ। ਤਾਂ ਇੱਕ ਹਲਚਲ ਜ਼ਰੂਰ ਦੇਖਣ ਨੂੰ ਮਿਲੀ ਹੈ। ਹਲਚਲ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ। ਜਿਹੜੀ ਬਲੈਰੋ ਗੱਡੀ ਅੰਦਰ ਗਈ ਸੀ, ਉਹ ਬਲੈਰੋ ਗੱਡੀ ਬਾਹਰ ਆ ਰਹੀ ਹੈ। ਤਾਂ ਉਸ ਬਲੈਰੋ ਗੱਡੀ ਦੇ ਵਿੱਚ ਹੋ ਸਕਦਾ ਹੈ ਕਿ Raman Arora ਮੌਜੂਦ ਨੇ। ਤੁਹਾਨੂੰ ਜਲਦ ਹੀ ਇਸ ਦੀ ਤਸਵੀਰ ਸਾਂਝੀ ਕਰ ਰਹੇ ਹਾਂ। ਨਾਲ ਦੀ ਨਾਲ ਕਾਲੇ ਰੰਗ ਦੀ ਜਿਹੜੀ ਇੱਕ ਬਲੈਰੋ ਗੱਡੀ ਹੈ, ਜੋ ਕਿ ਜਿਸ ਦੇ ਵਿੱਚ Raman Arora ਮੌਜੂਦ ਨੇ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ ਇਸ ਸਮੇਂ। ਹਾਲਾਂਕਿ ਭਾਰੀ ਸੁਰੱਖਿਆ ਦੇ ਵਿੱਚ ਉਹਨਾਂ ਨੂੰ ਲੈ ਕੇ ਜ਼ਰੂਰ ਜਾਇਆ ਜਾ ਰਿਹਾ ਹੈ। ਤਾਂ ਪਿਛਲੇ ਦਿਨੀ ਜਿਹੜੀ ਸਿਕਿਉਰਿਟੀ ਖੋਹ ਲਈ ਗਈ ਸੀ। ਸੋ ਇਹ ਤਸਵੀਰ ਹੈ Raman Arora ਦੇ ਘਰ ਦੀ ਤਸਵੀਰ ਹੈ, Raman Arora ਦੇ ਘਰ। ਤਾਂ Raman Arora ਦੀ ਜਿਹੜੀ ਅਰੈਸਟ ਹੈ ਉਹ ਪੈ ਚੁੱਕੀ ਹੈ। Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਘਰ ਦੇ ਅੰਦਰੋਂ ਜਿਹੜਾ ਲੈ ਕੇ ਜਾਇਆ ਜਾ।
ਸੋ ਵਿਧਾਇਕ Raman Arora ਨੂੰ ਇਸ ਸਮੇਂ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ। ਗ੍ਰਿਫਤਾਰੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਨੇ। ਪੁਲਿਸ ਜਿਹੜੀ ਹੈ ਉਹ Raman Arora ਨੂੰ ਆਪਣੇ ਨਾਲ ਲੈ ਕੇ ਜਾ ਚੁੱਕੀ ਹੈ। ਉਸ ਤੋਂ ਬਾਅਦ ਮੈਡੀਕਲ ਕੀਤਾ ਜਾਵੇਗਾ, ਪਰ ਹਾਲੇ ਤੱਕ ਕੁਝ ਵੀ ਜਿਹੜਾ ਹੈ ਸਪਸ਼ਟ ਨਹੀਂ ਕੀਤਾ ਗਿਆ ਕਿ ਅੰਦਰੋਂ ਕੀ ਬਰਾਮਦ ਹੋਇਆ ਹੈ, ਕੀ ਵਿਜੀਲੈਂਸ ਦੀ ਜਿਹੜੀ ਤਲਾਸ਼ੀ ਲਈ ਗਈ ਹੈ ਉਸ ਦੌਰਾਨ ਕੀ ਕੀ ਅੰਦਰੋਂ ਜਿਹੜੀ ਹੈ ਬਰਾਮਦਗੀ ਜਿਹੜੀ ਹੈ ਕੀਤੀ ਗਈ ਹੈ। ਤਾਂ ਫਿਲਹਾਲ ਦੇ ਲਈ ਇਸ ਸਮੇਂ Raman Arora ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ। ਆਹ ਤਸਵੀਰ ਤੁਸੀਂ ਦੇਖ ਸਕਦੇ ਹੋ, Raman Arora ਦੇ ਘਰ ਦੀ ਤਸਵੀਰ ਹੈ, ਜਿੱਥੇ ਕਿ ਕੁਝ ਸਮੇਂ ਪਹਿਲੇ ਪੁਲਿਸ ਪਾਰਟੀ ਕਾਫੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਸੀ। ਇਸ ਸਮੇਂ ਵੀ ਜਿਹੜੀ ਹੈ ਪੁਲਿਸ ਬਲ ਜ਼ਰੂਰ ਮੌਜੂਦ ਨੇ, ਪਰ ਇੱਥੋਂ ਦੀ ਹੁਣ Raman Arora ਨੂੰ ਲੈ ਕੇ ਜਾ ਚੁੱਕੀ ਹੈ ਪੁਲਿਸ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਸਭ ਕਲੀਅਰ ਹੋਵੇਗਾ ਕਿ ਕਿੰਨੀ ਜਿਹੜੀ ਹੈ ਅੰਦਰੋਂ ਨੋਟ ਬਰਾਮਦ ਹੋਏ ਨੇ, ਕਿਉਂਕਿ ਨੋਟਾਂ ਗਿਣਨ ਵਾਲੀ ਜਿਹੜੀ ਮਸ਼ੀਨ ਵੀ ਜ਼ਰੂਰ ਅੰਦਰ ਆਈ ਸੀ। ਤਿੰਨ ਬਰੀਫ ਕੇਸ ਕਿਹਾ ਜਾ ਰਿਹਾ ਸੀ ਕਿ ਤਿੰਨ ਬਰੀਫ ਕੇਸ, ਤਿੰਨ ਅਟੈਚੀ ਜਿਹੜੇ ਕਿ ਘਰ ਦੇ ਅੰਦਰ ਲੈ ਕੇ ਗਏ ਸੀ, ਤਾਂ ਉਹਦੇ ਵਿੱਚ ਕਿੰਨੀ ਕੁ ਅਮਾਊਂਟ ਹੈ ਜਾਂ ਕਿੰਨੇ ਕੁ ਪੈਸੇ ਨੇ ਉਹਨਾਂ ਦੇ ਵਿੱਚ ਲੈ ਕੇ ਗਏ ਨੇ। ਤਾਂ ਫਿਲਹਾਲ ਦੇ ਲਈ ਇਹ ਜਿਹੜੀ ਤਸਵੀਰ ਹੈ ਤੁਹਾਡੇ ਨਾਲ Ajit ਵੱਲੋਂ ਸਾਂਝੀ ਕੀਤੀ ਗਈ ਹੈ। ਜਲਦੀ ਜਿਹੜੀ ਜਾਣਕਾਰੀ ਆਵੇਗੀ ਤੁਹਾਡੇ ਨਾਲ ਉਹ ਵੀ ਸਾਂਝੀ ਕੀਤੀ ਜਾਵੇਗੀ। ਫਿਲਹਾਲ ਦੇ ਲਈ ਤੁਸੀਂ Ajit ਦੇ ਨਾਲ ਬਣੇ ਰਹੋ। ਕੈਮਰਾਮੈਨ ਅੰਕਿਤ ਗੁਪਤਾ ਦੇ ਨਾਲ ਮੇਘਾ ਸੇਠੀ, ਜਲੰਧਰ।
ਬਾਹਰ ਆ ਰਹੀ ਹੈ ਤਸਵੀਰ ਦੀ ਤੁਹਾਨੂੰ ਦਿਖਾ ਦਈਏ।
Hello hello hello. ਸੋ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੱਡੀ ਅੰਦਰ ਗਈ ਸੀਗੀ ਉਸ ਦੇ ਵਿੱਚ ਬਾਹਰ ਕਿਸੇ ਨੂੰ ਲੈ ਕੇ ਆਇਆ ਜਾ ਰਿਹਾ ਹੈ। ਤਾਂ ਤਸਵੀਰ ਇਸ ਸਮੇਂ ਹਫੜਾ ਦਫੜੀ ਮਾਹੌਲ ਬਣ ਚੁੱਕਿਆ ਹੈ ਤੇ ਉੱਥੇ ਹੀ ਵੱਡੀ ਖਬਰ ਇਹ ਹੈ ਕਿ Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਗ੍ਰਿਫਤਾਰੀ ਹੋ ਚੁੱਕੀ ਹੈ। ਜਿਹੜੇ ਪੁਲਿਸ ਦੇ ਅਧਿਕਾਰੀ ਨੇ, ਵਿਜੀਲੈਂਸ ਦੇ ਅਧਿਕਾਰੀ ਨੇ, ਉਸ ਸਮੇਂ ਬਾਹਰ ਆਉਂਦੇ ਹੋਏ ਦਿਖ ਰਹੇ ਨੇ ਦੇ ਵਿੱਚ ਨੇ। ਤਾਂ ਉੱਥੇ ਹੀ ਇਹ ਪਾ ਲਿੱਤੀ ਗਈ ਹੈ। ਹਾਲੇ ਕੁਝ ਕਲੀਅਰ ਤੱਕ ਨਹੀਂ ਹੋ ਸਕਿਆ, ਪਰ ਦੇਖ ਸਕਦੇ ਹੋ ਕਿ ਜਿਹੜੀ ਪੁਲਿਸ ਦੀ ਗੱਡੀ ਸੀ ਜਿਹੜੀ ਅੰਦਰ ਗਈ ਸੀ ਉਹ ਇਸ ਸਮੇਂ ਬਾਹਰ ਆ ਚੁੱਕੀ ਹੈ।
Exclusive ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪੁਲਿਸ ਪ੍ਰਸ਼ਾਸਨ
ਤੇ ਇਸ ਸਮੇਂ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹੈ ਤੇ ਉੱਧਰ ਹੀ ਦੂਜੇ ਪਾਸੇ ਪੂਰੀ ਜਿਹੜੀ ਹੈ ਵਿਜੀਲੈਂਸ ਦੀ ਟੀਮ ਵੀ ਮੌਜੂਦ ਹੈ। ਤਾਂ ਇੱਕ ਹਲਚਲ ਜ਼ਰੂਰ ਦੇਖਣ ਨੂੰ ਮਿਲੀ ਹੈ। ਹਲਚਲ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ। ਜਿਹੜੀ ਬਲੈਰੋ ਗੱਡੀ ਅੰਦਰ ਗਈ ਸੀ ਉਹ ਬਲੈਰੋ ਗੱਡੀ ਬਾਹਰ ਆ ਰਹੀ ਹੈ। ਤਾਂ ਉਸ ਬਲੈਰੋ ਗੱਡੀ ਦੇ ਵਿੱਚ ਹੋ ਸਕਦਾ ਹੈ ਕਿ Raman Arora ਮੌਜੂਦ ਨੇ। ਤੁਹਾਨੂੰ ਜਲਦ ਹੀ ਇਸ ਦੀ ਤਸਵੀਰ ਸਾਂਝੀ ਕਰ ਰਹੇ ਹਾਂ। ਨਾਲ ਦੀ ਨਾਲ ਕਾਲੇ ਰੰਗ ਦੀ ਜਿਹੜੀ ਇੱਕ ਬਲੈਰੋ ਗੱਡੀ ਹੈ ਜੋ ਕਿ ਜਿਸ ਦੇ ਵਿੱਚ Raman Arora ਮੌਜੂਦ ਨੇ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ ਇਸ ਸਮੇਂ। ਹਾਲਾਂਕਿ ਭਾਰੀ ਸੁਰੱਖਿਆ ਦੇ ਵਿੱਚ ਉਹਨਾਂ ਨੂੰ ਲੈ ਕੇ ਜ਼ਰੂਰ ਜਾਇਆ ਜਾ ਰਿਹਾ ਹੈ। ਤਾਂ ਪਿਛਲੇ ਦਿਨੀ ਜਿਹੜੀ ਸਿਕਿਉਰਿਟੀ ਖੋਹ ਲਈ ਗਈ ਸੀ। ਸੋ ਇਹ ਤਸਵੀਰ ਹੈ Raman Arora ਦੇ ਘਰ ਦੀ ਤਸਵੀਰ ਹੈ। Raman Arora ਦੇ ਘਰ ਤਾਂ Raman Arora ਦੀ ਜਿਹੜੀ ਅਰੈਸਟ ਹੈ ਉਹ ਪੈ ਚੁੱਕੀ ਹੈ। Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਘਰ ਦੇ ਅੰਦਰੋਂ ਜਿਹੜਾ ਲੈ ਕੇ ਜਾਇਆ ਜਾ ਸੋ ਵਿਧਾਇਕ Raman Arora ਨੂੰ ਇਸ ਸਮੇਂ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ। ਗ੍ਰਿਫਤਾਰੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਨੇ। ਪੁਲਿਸ ਜਿਹੜੀ ਹੈ ਉਹ Raman Arora ਨੂੰ ਆਪਣੇ ਨਾਲ ਲੈ ਕੇ ਜਾ ਚੁੱਕੀ ਹੈ। ਹਾਲਾਂਕਿ ਉਸ ਤੋਂ ਬਾਅਦ ਮੈਡੀਕਲ ਕੀਤਾ ਜਾਵੇਗਾ, ਪਰ ਹਾਲੇ ਤੱਕ ਕੁਝ ਵੀ ਜਿਹੜਾ ਹੈ ਸਪਸ਼ਟ ਨਹੀਂ ਕੀਤਾ ਗਿਆ ਕਿ ਅੰਦਰੋਂ ਕੀ ਬਰਾਮਦ ਹੋਇਆ ਹੈ, ਕੀ ਵਿਜੀਲੈਂਸ ਦੀ ਜਿਹੜੀ ਤਲਾਸ਼ੀ ਲਈ ਗਈ ਹੈ ਉਸ ਦੌਰਾਨ ਕੀ ਕੀ ਅੰਦਰੋਂ ਜਿਹੜੀ ਹੈ ਬਰਾਮਦਗੀ ਜਿਹੜੀ ਹੈ ਕੀਤੀ ਗਈ ਹੈ। ਤਾਂ ਫਿਲਹਾਲ ਦੇ ਲਈ ਇਸ ਸਮੇਂ Raman Arora ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ। ਆਹ ਤਸਵੀਰ ਤੁਸੀਂ ਦੇਖ ਸਕਦੇ ਹੋ, Raman Arora ਦੇ ਘਰ ਦੀ ਤਸਵੀਰ ਹੈ, ਜਿੱਥੇ ਕਿ ਕੁਝ ਸਮੇਂ ਪਹਿਲੇ ਪੁਲਿਸ ਪਾਰਟੀ ਕਾਫੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਸੀ। ਇਸ ਸਮੇਂ ਵੀ ਜਿਹੜੀ ਹੈ ਪੁਲਿਸ ਬਲ ਜ਼ਰੂਰ ਮੌਜੂਦ ਨੇ, ਪਰ ਇੱਥੋਂ ਦੀ ਹੁਣ Raman Arora ਨੂੰ ਲੈ ਕੇ ਜਾ ਚੁੱਕੀ ਹੈ ਪੁਲਿਸ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਸਭ ਕਲੀਅਰ ਹੋਵੇਗਾ ਕਿ ਕਿੰਨੀ ਜਿਹੜੀ ਹੈ ਅੰਦਰੋਂ ਨੋਟ ਬਰਾਮਦ ਹੋਏ ਨੇ, ਕਿਉਂਕਿ ਨੋਟਾਂ ਗਿਣਨ ਵਾਲੀ ਜਿਹੜੀ ਮਸ਼ੀਨ ਵੀ ਜ਼ਰੂਰ ਅੰਦਰ ਆਈ ਸੀ। ਤਿੰਨ ਬਰੀਫ ਕੇਸ ਕਿਹਾ ਜਾ ਰਿਹਾ ਸੀ ਕਿ ਤਿੰਨ ਬਰੀਫ ਕੇਸ, ਤਿੰਨ ਅਟੈਚੀ ਜਿਹੜੇ ਕਿ ਘਰ ਦੇ ਅੰਦਰ ਲੈ ਕੇ ਗਏ ਸੀ, ਤਾਂ ਉਹਦੇ ਵਿੱਚ ਕਿੰਨੀ ਕੁ ਅਮਾਊਂਟ ਹੈ ਜਾਂ ਕਿੰਨੇ ਕੁ ਪੈਸੇ ਨੇ ਉਹਨਾਂ ਦੇ ਵਿੱਚ ਲੈ ਕੇ ਗਏ ਨੇ। ਤਾਂ ਫਿਲਹਾਲ ਦੇ ਲਈ ਇਹ ਜਿਹੜੀ ਤਸਵੀਰ ਹੈ ਤੁਹਾਡੇ ਨਾਲ Ajit ਵੱਲੋਂ ਸਾਂਝੀ ਕੀਤੀ ਗਈ ਹੈ। ਜਲਦੀ ਜਿਹੜੀ ਜਾਣਕਾਰੀ ਆਵੇਗੀ ਤੁਹਾਡੇ ਨਾਲ ਉਹ ਵੀ ਸਾਂਝੀ ਕੀਤੀ ਜਾਵੇਗੀ। ਫਿਲਹਾਲ ਦੇ ਲਈ ਤੁਸੀਂ Ajit ਦੇ ਨਾਲ ਬਣੇ ਰਹੋ। ਕੈਮਰਾਮੈਨ ਅੰਕਿਤ ਗੁਪਤਾ ਦੇ ਨਾਲ ਮੇਘਾ ਸੇਠੀ, ਜਲੰਧਰ।
ਬਾਹਰ ਆ ਰਹੀ ਹੈ ਤਸਵੀਰ ਦੀ ਤੁਹਾਨੂੰ ਦਿਖਾ ਦਈਏ।
Hello, hello, hello. ਸੋ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੱਡੀ ਅੰਦਰ ਗਈ ਸੀਗੀ ਉਸ ਦੇ ਵਿੱਚ ਬਾਹਰ ਕਿਸੇ ਨੂੰ ਲੈ ਕੇ ਆਇਆ ਜਾ ਰਿਹਾ ਹੈ। ਤਾਂ ਤਸਵੀਰ ਇਸ ਸਮੇਂ ਹਫੜਾ ਦਫੜੀ ਮਾਹੌਲ ਬਣ ਚੁੱਕਿਆ ਹੈ ਤੇ ਉੱਥੇ ਹੀ ਵੱਡੀ ਖਬਰ ਇਹ ਹੈ।